ਤੇ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ। ਡਾਈਟ ਮਨੀ ਦੇ ਵਿੱਚ ਘਪਲਾ ਹੋ ਰਿਹਾ। ਤੀਹ ਰੁਪਏ ਦੇ ਵਿੱਚ ਵੀ ਇਹਨਾਂ ਦੇ ਸਾਰੇ ਅਫਸਰਾਂ ਨੂੰ ਕੱਲੇ ਕੱਲੇ ਨੂੰ ਮਹੀਨੇ ਪਹੁੰਚਦੇ ਨੇ। ਇਹਨਾਂ ਨੂੰ ਕੀ ਲੋੜ ਸੀ ਡਾਈਟ ਮਨੀ ਦੇ ਵਿੱਚ ਘਪਲਾ ਕਰਨ ਦੀ? ਉੱਥੇ ਗਿਣਤੀ ਨਹੀਂ ਕਰਵਾਈ। ਦੋਨੇ ਸਰਕਾਰੀ ਮੁਲਾਜ਼ਮ ਉੱਥੇ ਮੌਜੂਦ ਸੀ। ਗਊ ਸੇਵਾ ਕਮਿਸ਼ਨ ਦੇ ਚੇਅਰਮੈਨ ਅਸ਼ੋਕ ਸਿੰਗਲਾ ਜੀ ਉੱਥੇ ਮੌਜੂਦ ਸੀ। ਉਹਨਾਂ ਨੇ ਜਦੋਂ ਗਏ, ਉਹ ਮੁਲਾਜ਼ਮ ਭੱਜ ਚੁੱਕੇ। ਉਹਨਾਂ ਨੂੰ ਅਸੀਂ ਵੀਡੀਓ ਬਣਾਈ ਹੈ, ਸਾਡੇ ਕੋਲੇ ਪ੍ਰੂਫ ਨੇ ਭੱਜਦਿਆਂ ਦੇ, ਵੀ ਇਹਨਾਂ ਕੀ ਲੋੜ ਹੈ। ਨੰਬਰ ਦੋ, ਸਾਡੇ ਸਰਕਾਰ ਅੱਗੇ ਬੇਨਤੀ ਹੈ, ਕੋਈ ਸਰਕਾਰ ਦੇ ਖਜ਼ਾਨੇ ਤੇ ਬੋਝ ਨਹੀਂ ਹੈਗੀਆਂ ਗਊਆਂ ਵੀ ਸਰਕਾਰ ਦੇ ਖਜ਼ਾਨੇ ਤੇ ਬੋਝ ਨੇ। ਇਹ ਸਾਡੀ ਪਬਲਿਕ ਦਾ ਜਿਹੜਾ ਕੌਸੈਸ ਲਾਇਆ, ਕਿਸੇ ਬੰਦੇ ਨੇ ਕੋਈ ਇਤਰਾਜ਼ ਨਹੀਂ ਕੀਤਾ। ਗੋ ਕੌਸੈਸ ਜਦੋਂ ਲੱਗਿਆ ਸੀ, ਹਰ ਇੱਕ ਬੰਦਾ ਹਰ ਇੱਕ ਥਾਂ ਤੇ, ਕੋਈ ਕਿਸੇ ਨੇ ਟੂ ਵੀਲਰ ਲੈਣਾ, ਫੋਰ ਵੀਲਰ ਲੈਣਾ, ਬਿਜਲੀ ਦਾ ਬਿੱਲ ਹੈ, ਕੋਈ ਵੀ ਚੀਜ਼ ਲੈਣੀ ਹੈ, ਕੌਸੈਸ ਹਰ ਇੱਕ ਚੀਜ਼ ਤੇ ਲਾਇਆ ਗਵਰਨਮੈਂਟ ਨੇ। ਇਹਨਾਂ ਕੋਲ ਕਰੋੜਾਂ ਰੁਪਇਆ ਫੰਡ ਪਿਆ, ਇਹਨਾਂ ਤੋਂ ਹਿਸਾਬ ਲਿਆ ਜਾਵੇ। ਜੇਕਰ ਹਿਸਾਬ ਲਿਆ ਜਾਵੇ, ਕਿਸੇ ਕੋਲੇ ਕੌਸੈਸ ਦਾ ਪਤਾ ਨਹੀਂ ਵੀ ਕਿੰਨਾ ਕੁ ਰੁਪਇਆ ਪਿਆ, ਇਹ ਹੋਰ ਪਾਸੇ ਵਰਤੀ ਜਾਂਦੇ ਨੇ ਕੌਸੈਸ। ਜੇਕਰ ਕੌਸੈਸ ਦੇ ਹਿਸਾਬ ਨਾਲ ਲਾਈਏ, ਗਊਆਂ ਨੂੰ ਬਦਾਮਾਂ ਦੀ ਖਲ ਤਾਂ ਕੀ, ਜੇ ਬਦਾਮ ਵੀ ਖਵਾ ਦਈਏ ਤਾਂ ਵੀ ਕੌਸੈਸ ਮੁੱਕਦਾ ਨਹੀਂ ਹੈਗਾ। ਪੰਜਾਬ ਸਰਕਾਰ ਨੂੰ ਇਸ ਚੀਜ਼ ਦਾ ਭੁਲੇਖਾ ਹੈ। ਅਸੀਂ ਕਹਿੰਦੇ ਹਾਂ ਗੋ ਪੰਜਾਬ ਸਰਕਾਰ ਨੂੰ ਭੁਲੇਖਾ ਇਸ ਚੀਜ਼ ਦਾ ਵੀ ਗਊਆਂ ਗਊਆਂ ਲਾ ਰੱਖੇ ਨੇ। ਇਹਨਾਂ ਨੂੰ ਤਾਂ ਆਇਆ ਵੀ ਉਹ ਸਲਾਟਰ ਹਾਊਸ ਖੋਲ ਰੱਖੇ ਨੇ, ਗਊਸ਼ਾਲਾ ਨਹੀਂ ਹੈਗੀਆਂ। ਜਿਹੜੀ ਸਰਕਾਰ ਦੀ ਖੋਲੀ ਵੀ ਹੈ ਕੈਟਲ ਬਾਉਂਡ, ਉੱਥੇ ਗਊਆਂ ਨੂੰ ਲਿਜਾ ਕੇ ਸ਼ਹਿਰ ਚੋਂ ਇਕੱਠਿਆ ਕਰਕੇ ਟਰੱਕ ਦੇ ਵਿੱਚ ਪੱਚੀ ਪੱਚੀ ਤੀਹ ਦੀ ਗਊਆਂ ਇੱਕ ਟਰੱਕ 'ਚ ਲੋਡ ਹੁੰਦੀਆਂ ਨੇ, ਜਦੋਂ ਕਿ ਗਵਰਨਮੈਂਟ ਦਾ ਲਾਅ ਛੇ ਤੋਂ ਵੱਧ ਲੋਡ ਨਹੀਂ ਕਰ ਸਕਦੇ। ਜਦੋਂ ਇਹ ਲੋਡ ਕਰਦੇ ਨੇ, ਪੂਰੇ ਤਸ਼ੱਦਦ ਦੇ ਨਾਲ ਲੋਡ ਕਰਦੇ ਨੇ। ਇਹ ਤਾਂ ਕਹਿੰਦੇ ਨੇ ਅਸੀਂ ਰਾਜਸਥਾਨ ਤੋਂ ਟੀਮ ਮੰਗਾਉਂਦੇ ਆ। ਆ ਪਿੰਡਾਂ ਦੇ ਵਿੱਚ ਜਿਹੜੇ ਭਾਠ ਬੈਠੇ ਨੇ ਰਾਜਸਥਾਨੀ, ਉਹ ਭਾਠ ਲੈ ਕੇ ਆਉਂਦੇ ਨੇ ਤੇ ਡਾਂਗਾ ਹੁੰਦੀਆਂ ਨੇ ਉਹਨਾਂ ਕੋਲੇ, ਡਾਂਗਾ ਨਾਲ ਲੱਦਦੇ ਨੇ ਗਊਆਂ ਨੂੰ। ਪਿੱਛੇ ਇਹ ਮੈਸਰਖਾਨੇ ਤੋਂ ਛੇ ਟਰਾਲੇ ਰੋਕੇ ਸੀ ਅਸੀਂ, ਰੋਕ ਕੇ ਟਰਾਲਿਆਂ ਦੀ ਚੈਕਿੰਗ ਕੀਤੀ ਸੀ। ਪੰਜ ਗਊਆਂ ਲੱਦਦੇ ਸਮੇਂ ਵਿੱਚ ਟਰੱਕਾਂ ਦੇ ਲੱਦ ਲੱਦੜ ਕੇ ਮਾਰਤੀਆਂ ਸੀ ਇਹਨਾਂ ਨੇ। ਮੋੜ ਐਸਐਚਓ ਹਰਾਏਪੁਰ ਗਊਸ਼ਾਲਾ ਚੋਂ ਨਹੀਂ ਨਿਕਲਣ ਦਿੱਤਾ, ਪਰ ਸਰਕਾਰ ਦੀ ਮਿਲੀ ਭੁਗਤ ਉਹਦੇ ਤੇ ਪਰਚਾ ਨਹੀਂ ਹੋਇਆ, ਉਹਦੀ ਇਨਕੁਆਇਰੀ ਲਵਾ ਕੇ ਛੱਡਾਂਗੇ ਅਸੀਂ। ਇਹ ਗਊਆਂ ਨੂੰ ਕੁਛ ਨਹੀਂ ਸਮਝ ਰਹੇ। ਜੇ ਗਊਆਂ ਨੂੰ ਪਹਿਲੀਆਂ ਸਰਕਾਰਾਂ ਨੇ ਕੁਛ ਨਹੀਂ ਸਮਝਿਆ, ਸਾਨੂੰ ਘਰੇ ਤੋਰਤਾ। ਪੰਜਾਬ ਸਰਕਾਰ ਨੂੰ ਕਹਿੰਦੇ ਵੀ ਤੁਸੀਂ ਨਸ਼ੇ ਦੇ ਵਿੱਚ ਚੂਰ ਨਾ ਹੋਵੋ, ਗਊ ਮਾਤਾ ਦੀ ਜੀ ਆਵਾਜ਼ ਸੁਣ ਲਓ। ਵਿੱਚ ਪੰਜ ਸੌ ਸੈਂਤੀ ਗਊਆਂ ਮਰ ਗਈਆਂ। ਵੀ ਜਿਹੜੀਆਂ ਗਊਆਂ ਮਰੀਆਂ ਨੇ, ਇਹਨਾਂ ਨੂੰ ਕੋਈ ਦਿੱਕਤ ਨਹੀਂ, ਬੰਦੇ ਮਰਨ, ਗਊਆਂ ਮਰਨ, ਕੋਈ ਦਿੱਕਤ ਨਹੀਂ, ਇਹਨਾਂ ਦੇ ਕੋਈ ਉਹ ਨਹੀਂ। ਪਹਿਲਾਂ ਟਰੱਕਾਂ ਦੇ ਟਰੱਕ ਭਰ ਕੇ ਜਾਂਦੇ ਸੀਗੇ ਇੱਥੇ, ਹੁਣ ਵੀ ਜਾਂਦੇ ਨੇ। ਕੋਈ ਥਾਣਾ ਖਾਲੀ ਨਹੀਂ ਜਿੱਥੇ ਅਸੀਂ ਪਰਚਾ ਨਾ ਦਰਜ ਕਰਾਇਆ ਹੋਵੇ ਮੈਂ ਪ੍ਰਮੋਦ ਕੁਮਾਰ ਵੱਲੋਂ। ਵੀ ਇਹਨਾਂ ਨੂੰ ਚੰਡੀਗੜ੍ਹ ਤੋਂ ਜਦੋਂ ਸ਼ਰਾਬ ਆਉਂਦੀ ਆ, ਦੋ ਬੋਤਲਾਂ, ਚਾਰ ਬੋਤਲਾਂ, ਇਹਨਾਂ ਨੂੰ ਕਾਰ ਦੀ ਡਿੱਗੀ 'ਚ ਬੋਤਲਾਂ ਥਿਆ ਜਾਂਦੀਆਂ ਨੇ, ਟਰੱਕਾਂ ਦੇ ਵਿੱਚ ਗਊਆਂ ਭਰ ਕੇ ਜਾਂਦੀਆਂ, ਕੋਈ ਨਹੀਂ ਥਿਆਉਂਦੀਆਂ। ਇਹ ਸਰਕਾਰ ਦੇ ਵਿੱਚ ਗਊ ਤਸਕਰੀ ਬਹੁਤ ਹੀ ਜ਼ਿਆਦਾ ਚੱਲ ਰਹੀ ਹੈ।